ਉਹਦੇ ਵਿੱਚ ਜਿਹੜਾ ਹੈਗਾ, ਡਾਕਟਰਸ ਆਪਣਾ ਕੰਮ ਵਧੀਆ ਕਰ ਰਹੇ ਆ, ਲੇਕਿਨ ਜਿਹੜਾ ਐਡਮਿਨਿਸਟ੍ਰੇਟਿਵ ਪਾਰਟ ਹੈ ਨਾ ਜੀ, ਉਹਦੇ 'ਚ ਮੈਂ ਇਸੇ ਨਤੀਜੇ ਤੇ ਪਹੁੰਚਿਆ, ਮੈਂ ਜਿੱਥੇ ਵੀ ਗਿਆ, ਕਿ ਆਪਾਂ ਨੂੰ ਸਾਨੂੰ ਫੈਸਿਲਿਟੀ ਮੈਨੇਜਰ ਜਿਹੜੇ ਕਿ ਹਸਪੀਟਲ ਮੈਨੇਜਮੈਂਟ ਦੇ ਵਿੱਚ ਐਕਸਪਰਟ ਹੋਣ, ਉਹ ਇੱਕ ਨਵਾਂ ਵਿੰਗ ਅਸੀਂ ਕ੍ਰੀਏਟ ਕਰਾਂਗੇ। ਜਿਸ ਤਰ੍ਹਾਂ ਅਸੀਂ ਸਕੂਲਾਂ ਦੇ ਵਿੱਚ ਕੀਤਾ ਸੀ, ਉਹਦੇ ਅੱਛੇ ਰਿਜ਼ਲਟਸ ਆ। ਦੂਜਾ, ਅਸੀਂ ਪੇਸ਼ੈਂਟ ਫੀਡਬੈਕ ਸ਼ੁਰੂ ਕੀਤੀ ਹੈ ਜੀ, ਮੁਹੱਲਾ ਕਲੀਨਿਕ 'ਚ ਕਰਤੀ ਹੈ। ਹੁਣ ਮੈਂ ਡਿਸਟ੍ਰਿਕਟ ਹਸਪੀਟਲ, ਸਬ ਡਿਵੀਜ਼ਨ ਹਸਪੀਟਲ 'ਚ ਅਸੀਂ ਮਰੀਜ਼ਾਂ ਨੂੰ ਪੁੱਛਣਾ, ਉਹਨਾਂ ਦੇ ਨੰਬਰ ਦਿਆ ਕਰਨਗੇ ਸਾਰੇ, ਇੱਥੋਂ ਜਾਇਆ ਕਰਨਗੇ ਸਾਡੇ ਕੋਲ। ਅਸੀਂ ਮਰੀਜ਼ ਨੂੰ ਪੁੱਛਣਾ ਵੀ ਤੁਸੀਂ ਉੱਥੇ ਗਏ ਸੀ, ਡਾਕਟਰ ਨੇ ਪਿਆਰ ਨਾਲ ਗੱਲ ਕੀਤੀ, ਤੁਹਾਡਾ ਟੈਸਟ ਹੋ ਗਿਆ, ਤੁਹਾਨੂੰ ਦਵਾਈ ਮਿਲ ਗਈ। ਜਿਹੜੀਆਂ ਜੋ ਪੇਸ਼ੈਂਟ ਕਹੇਗਾ ਕਿ ਆਹ ਵਾਲੀ ਕਰਨੀ ਹੈ ਜੀ, ਮੈਨੂੰ ਅੱਠ ਦਵਾਈਆਂ ਦੇ ਦਿੱਤੀਆਂ, ਦੋ ਕਿਹਾ ਬਾਹਰੋਂ ਲੈ ਲਓ, ਜਾਂ ਮੇਰੇ ਡਾਕਟਰ ਨੇ ਮੇਰੇ ਨਾਲ ਠੀਕ ਤਰ੍ਹਾਂ ਗੱਲ ਨਹੀਂ ਕੀਤੀ, ਉਹ ਸਾਰੀ ਕੁਝ ਜਦੋਂ ਫੀਡਬੈਕ ਆਏਗੀ, ਨੇਚਰਲੀ ਉਹਦੇ ਨਾਲ ਸਿਸਟਮ ਜਿਹੜਾ ਬਹੁਤ ਅੱਛਾ ਇੰਪਰੂਵਮੈਂਟ ਹੁੰਦਾ। Patient feedback, patient facilitation centre ਤੇ ਫੈਸਿਲਿਟੀ ਮੈਨੇਜਰ, ਇਹ ਨਵੀਆਂ ਤਿੰਨ ਜਿਹੜੀਆਂ ਚੀਜ਼ਾਂ ਅਸੀਂ ਇੰਟਰੋਡਿਊਸ ਕਰਾਂਗੇ। ਉਹਦੇ 'ਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਣਗੇ।
ਸਰ, ਕਾਰਨ ਕੀ ਹੁੰਦਾ ਕਿ ਕਹਿ ਲਓ ਕਿ ਮੰਤਰੀਆਂ ਵੱਲੋਂ ਵਿਜ਼ਿਟ ਵੀ ਕੀਤੀ ਜਾਂਦੀ, ਸੈਕਟਰੀ ਵੱਲੋਂ ਵੀ ਵਿਜ਼ਿਟ ਕੀਤੀ ਜਾਂਦੀ, ਪਰ ਹਾਲਾਤ ਸਿਵਲ ਹਸਪੀਟਲ ਦੇ ਉੱਧਰ ਉੱਧਰ ਹੀ ਨਜ਼ਰ ਆਉਂਦੇ ਆ?
ਹਾਂ, ਮੈਂ ਤੁਹਾਨੂੰ ਦੱਸਤਾ ਨਾ ਜੀ, ਜਿਹੜੇ ਸਾਡੇ ਡਾਕਟਰਸ ਹੈ ਨਾ ਜੀ, they are very good doctors, but they are not as good administrators. So ਇੱਕ ਇਹ ਸੈਪਰੇਟ ਫੀਲਡ ਹੈ ਜਿਹੜਾ ਹਸਪੀਟਲ ਐਡਮਿਨਿਸਟ੍ਰੇਸ਼ਨ ਹੈ ਨਾ ਜੀ, ਉਹਦੇ 'ਚ ਜਿਹੜਾ ਹੁਣ ਇੱਕ ਨਵਾਂ ਡਿਸਪਲਿਨ ਹੈ, ਉਹ ਅਸੀਂ ਨਵਾਂ ਡਿਸਪਲਿਨ ਐਡ ਕਰਾਂਗੇ ਜੀ। ਅਸੀਂ ਜਿਹੜੇ ਫੈਸਿਲਿਟੀ ਮੈਨੇਜਰ ਹੋਣਗੇ, they will be experts in hospital administration.
ਕਹਿਣ ਦਾ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਸੁਧਾਰ ਮਿਲੂਗਾ ਹਸਪੀਟਲਾਂ 'ਚ?
ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ। You will see change every month I come. ਜਦੋਂ ਵੀ ਮੈਂ ਇੱਕ ਦੋ ਮਹੀਨੇ ਬਾਅਦ ਚੱਕਰ ਮਾਰਿਆ ਕਰਾਂਗਾ। ਹੁਣ ਸਾਰੇ ਹਸਪਤਾਲਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਸਾਫ਼ ਸਫਾਈ, ਰੰਗ ਰੋਗਨ, ਮਾਈਨਰ ਰਿਪੇਅਰਸ ਔਰ ਜੇ ਕੋਈ ਇਕਵਿਪਮੈਂਟ ਦਾ ਹੈਗਾ, ਜਿਹੜੇ ਵੀ ਜਿਹੜੇ ਵੀ ਗੈਪ ਹੈਗੇ ਆ ਨਾ ਜੀ, ਗੈਪ ਸਟੱਡੀਜ਼ ਕਰਕੇ ਐਚ ਆਰ ਦੇ ਵਿੱਚ ਡਾਕਟਰਸ ਤੁਹਾਡੇ ਆ ਜਾਣਗੇ ਜੀ। ਫਸਟ ਵੀਕ ਆਫ ਦਸੰਬਰ ਦੇ ਵਿੱਚ ਸਾਰੇ ਮੈਡੀਕਲ ਅਫਸਰ ਜਿਹੜੇ ਆ ਫਿਰ
ਸਰ, ਮੈਨ ਪਾਵਰ ਕਿੱਦਾਂ ਕੰਪਲੀਟ ਕਰੋਗੇ ਜਿਹੜੀ ਕਿ ਹਸਪੀਟਲ ਦੇ ਵਿੱਚ ਕਮੀ?
ਤੁਹਾਨੂੰ ਮੈਂ ਦੱਸ ਰਿਹਾ ਜੀ, ਜਿਹੜੇ ਡਾਕਟਰ ਹੈਗੇ ਆ ਉਹ ਦਸੰਬਰ ਦੇ ਪਹਿਲੇ ਹਫਤੇ 'ਚ ਆ ਜਾਣਗੇ, ਸਟਾਫ ਨਰਸਸ ਅਗਲੇ ਦੋ ਤਿੰਨ ਮਹੀਨੇ 'ਚ ਆ ਜਾਣਗੀਆਂ ਔਰ ਜਿਹੜੇ ਬਾਕੀ ਦੇ ਪੈਰਾਮੈਡਿਕਸ ਹੈਗੇ ਆ, ਉਹ ਸਾਰੇ ਪੂਰੇ ਕਰਕੇ ਜ਼ਿਲ੍ਹਾ ਹਸਪਤਾਲ ਤੇ ਸਬ ਡਿਵੀਜ਼ਨ ਹਸਪਤਾਲ ਅਗਲੇ ਛੇ ਮਹੀਨੇ 'ਚ ਅਸੀਂ ਸਾਰੀਆਂ ਐਮਰਜੈਂਸੀ ਸਰਵਿਸ ਸ਼ੁਰੂ ਕਰਾਂਗੇ।